ਆਪ ਸਭ ਦਾ ਸਾਡੇ YouTube channel ਤੇ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਪਤਾ ਲੱਗ ਜਾਣਗੇ। ਅੱਜ ਅਸੀਂ ਤੁਹਾਡੇ ਲਈ ਜੋ ਕਹਾਣੀ ਲੈ ਕੇ ਆਏ ਹਾਂ, ਉਹ ਕਹਾਣੀ ਅੱਜ ਤੱਕ ਤੁਸੀਂ ਕਦੀ ਵੀ ਕਿਸੇ YouTube channel ਤੇ ਜਾਂ ਕਿਸੇ ਹੋਰ ਚੈਨਲ ਤੇ ਕਦੀ ਨਹੀਂ ਦੇਖੀ ਹੋਣੀ ਜਾਂ ਕਦੀ ਨਹੀਂ ਸੁਣੀ ਹੋਵੇਗੀ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਬਾਬਾ ਸਿੱਧ ਚਾਨੋ ਮਹਾਰਾਜ ਜੀ ਦੇ ਦਰਬਾਰ ਤੇ ਢੋਲ ਢਮੱਕੇ ਕਿਉਂ ਵੱਜਦੇ ਹਨ ਜਾਂ ਬਾਬਾ ਸਿੱਧ ਚਾਨੋ ਮਹਾਰਾਜ ਜੀ ਦੇ ਸਾਂਗ ਨੂੰ ਤੋਰਨ ਵੇਲੇ ਨਾਲ ਢੋਲੀ ਵੀਰ ਕਿਉਂ ਜਾਂਦਾ ਹੈ ਤੇ ਢੋਲ ਕਿਉਂ ਵੱਜਦਾ ਹੈ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਜਦੋਂ ਰਾਜੇ ਅਕਬਰ ਤੇ ਬਾਬਾ ਸਿੱਧ ਚਾਨੋ ਮਹਾਰਾਜ ਜੀ ਨੇ ਚੜ੍ਹਾਈ ਕਰਨ ਜਾਣਾ ਸੀ। ਉਸ ਵੇਲੇ ਬਾਬਾ ਸਿੱਧ ਚਾਨੋ ਮਹਾਰਾਜ ਜੀ ਨੇ ਆਪਣੇ ਸੇਵਾਦਾਰਾਂ ਨੂੰ ਬੁਲਾ ਕੇ ਇਹ ਕਿਹਾ ਕਿ ਤੁਸੀਂ ਜਾਓ ਅਤੇ ਹਰ ਪਿੰਡ, ਹਰ ਸ਼ਹਿਰ ਵਿੱਚ ਟਮਕ ਅਤੇ ਢੋਲ ਵਜਾ ਕੇ ਦੱਸੋ ਕਿ ਕੱਲ੍ਹ ਨੂੰ ਬਾਬਾ ਸਿੱਧ ਚਾਨੋ ਬਲੀ ਜੀ ਨੇ ਰਾਜੇ ਅਕਬਰ ਤੇ ਚੜ੍ਹਾਈ ਕਰਨ ਜਾਣਾ ਹੈ। ਰਸਤੇ ਵਿੱਚ ਕੋਈ ਵੀ ਮਾਂ, ਭੈਣ, ਧੀ ਨਾ ਆਵੇ, ਸਭ ਜਾਣੇ ਆਪਣੇ ਘਰਾਂ ਵਿੱਚ ਰਹਿਣ। ਬਾਬਾ ਸਿੱਧ ਚਾਨੋ ਮਹਾਰਾਜ ਜੀ ਅਗਲੇ ਦਿਨ ਦੇਵੀ ਦੇਵਤਿਆਂ ਨਾਲ ਰਾਜੇ ਅਕਬਰ ਤੇ ਚੜ੍ਹਾਈ ਕਰਨ ਤੁਰ ਪਏ। ਰਸਤੇ ਵਿੱਚ ਇੱਕ ਸਿੱਧਰਾ ਜੱਟ ਬਾਬਾ ਜੀ ਦੀ ਸਵਾਰੀ ਮੂਹਰੇ ਆ ਗਿਆ। ਜਦੋਂ ਬਾਬਾ ਸਿੱਧ ਚਾਨੋ ਬਲੀ ਜੀ ਨੇ ਉਸ ਨੂੰ ਕਿਹਾ ਕਿ ਤੈਨੂੰ ਪਤਾ ਨਹੀਂ ਹੈ ਕਿ ਇੱਥੇ ਪਤਾ ਨਹੀਂ ਹੈ ਕਿ ਇਸ ਰਾਹ ਵਿੱਚ ਜੀ ਬਾਬਾ ਸਿੱਧ ਚਾਨੋ ਬਲੀ ਜੀ ਨੇ ਆਪਣੀਆਂ ਫੌਜਾਂ ਲੈ ਕੇ ਰਾਜੇ ਅਕਬਰ ਤੇ ਚੜ੍ਹਾਈ ਕਰਨ ਜਾਣਾ ਹੈ। ਤਾਂ ਉਸ ਸਿੱਧਰੇ ਜੱਟ ਨੇ ਕਿਹਾ ਕਿ ਬਾਬਾ ਜੀ, ਮੈਨੂੰ ਨਹੀਂ ਪਤਾ ਲੱਗਿਆ। ਤਾਂ ਬਾਬਾ ਜੀ ਨੇ ਕਿਹਾ ਕਿ ਮੈਂ ਕੱਲ੍ਹ ਸਾਰੇ ਨਗਰਾਂ ਅਤੇ ਪਿੰਡਾਂ ਵਿੱਚ ਢੋਲ ਟਮਕ ਵਜਵਾ ਕੇ ਇਹ ਸਭ ਲੋਕਾਂ ਅਤੇ ਸੰਗਤਾਂ ਨੂੰ ਦੱਸਿਆ ਹੈ ਕਿ ਕੱਲ੍ਹ ਸਭ ਨੂੰ ਦੱਸ ਕੇ ਢੋਲ ਢਮਾਕਿਆਂ ਨਾਲ ਘੋਸ਼ਣਾ ਕਰਾਈ ਸੀ ਕਿ ਰਾਜੇ ਅਕਬਰ ਤੇ ਸਿੱਧ ਚਾਨੋ ਬਲੀ ਦੀਆਂ ਫੌਜਾਂ ਨੇ ਚੜ੍ਹਾਈ ਕਰਨ ਜਾਣਾ ਹੈ, ਲੇਕਿਨ ਤੈਨੂੰ ਫਿਰ ਵੀ ਪਤਾ ਕਿਉਂ ਨਹੀਂ ਲੱਗਿਆ? ਤਾਂ ਉਹ ਸਿੱਧਰਾ ਜੱਟ ਕਹਿਣ ਲੱਗਾ, ਬਾਬਾ ਜੀ, ਮੇਤੋਂ ਗਲਤੀ ਹੋ ਗਈ ਹੈ, ਮੈਨੂੰ ਮਾਫ ਕਰ ਦਿਓ।
ਕਰ ਦਿਓ। ਜੋ ਵੀ ਤੁਸੀਂ ਮੈਨੂੰ ਸਜ਼ਾ ਦੇਣੀ ਚਾਹੋ, ਮੈਂ ਸਭ ਮਨਜ਼ੂਰ ਕਰਾਂਗਾ। ਤਾਂ ਬਾਬਾ ਸਿੱਧ ਚਰਨੋਂ ਨੇ ਉਸ ਨੂੰ ਮਾਫ ਕਰ ਦਿੱਤਾ ਅਤੇ ਕਿਹਾ ਕਿ ਜਦੋਂ ਵੀ ਮੇਰਾ ਦਹਾਜਾ ਮਨਾਇਆ ਜਾਵੇਗਾ, ਉਸ ਸਮੇਂ ਢੋਲ ਢਮਾਕੇ ਜ਼ਰੂਰ ਵੱਜੋ। ਬਾਬਾ ਸਿੱਧ ਚਰਨੋਂ ਬਲੀ ਸਭ ਤੇ ਭਲਾ ਕਰਨ।